ਜੇ ਮੈਂ ਗੱਲ ਕਰਾਂ ਵੀ 13 ਫਰਵਰੀ ਤੋਂ ਲੈ ਕੇ ਜਿੱਥੇ ਅਸੀਂ ਐਜੀਟੇਸ਼ਨ ਲੜ ਰਹੇ ਹਾਂ, ਜਿੱਥੇ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਰਾਜਸਥਾਨ ਦਾ ਰਤਨਗੜ੍ਹ ਬਾਰਡਰ ਹੋਵੇ, ਤੇ ਉੱਥੇ ਅਸੀਂ 13 ਫਰਵਰੀ ਤੋਂ ਲੈ ਕੇ ਸਰਕਾਰ ਨੇ ਸਾਨੂੰ ਸੰਨ੍ਹ 'ਚ ਰੋਕ ਕੇ ਬੈਰੀਗੇਟਿੰਗ ਕਰਕੇ ਸਰਕਾਰ ਨੇ ਬਾਰਡਰਾਂ ਤੇ ਬਿਠਾਇਆ ਹੋਇਆ। ਜਿੱਥੇ 21 ਫਰਵਰੀ ਨੂੰ ਵੱਡਾ ਸਰਕਾਰ ਨੇ ਸਾਡੇ ਤੇ ਧਾਵਾ ਬੋਲ ਕੇ ਸਿੱਧੀਆਂ ਗੋਲੀਆਂ ਮਾਰ ਕੇ ਸ਼ੁਭਕਰਨ ਨੂੰ ਸ਼ਹੀਦ ਕੀਤਾ, ਉਸ ਤੋਂ ਬਾਅਦ ਸਰਕਾਰ ਕੁੰਭਕਰਨੀ ਨੀਂਦ ਸੌਂ ਗਈ।
ਤਾਂ ਇਸ ਵਕਤ ਖਨੌਰੀ ਬਾਰਡਰ ਉੱਤੇ ਮੌਜੂਦ ਹਾਂ, ਜਿੱਥੇ ਮੇਰੇ ਐਨ ਪਿੱਛੇ ਕਿਸਾਨ ਮਹਾਂਪੰਚਾਇਤ ਚੱਲ ਰਹੀ ਹੈ ਤੇ ਬਹੁਤ ਵੱਡਾ ਇਕੱਠ ਹੈ ਜਿਹੜਾ ਲੋਕਾਂ ਦਾ, ਕਿਸਾਨਾਂ ਦਾ, ਉਹ ਇਸ ਵਕਤ ਇਕੱਠਾ ਹੋ ਰਿਹਾ। ਤੇ ਜਿਸ ਤਰ੍ਹਾਂ ਕਿਸਾਨ ਆਗੂਆਂ ਨੇ ਦਾਅਵਾ ਕੀਤਾ ਸੀ ਕਿ 2 ਲੱਖ ਦੇ ਕਰੀਬ ਕਿਸਾਨ ਜਿਹੜੇ ਨੇ ਇਸ ਮਹਾਂਪੰਚਾਇਤ ਵਿੱਚ ਪਹੁੰਚਣਗੇ, ਤਾਂ ਵੱਡਾ ਇਕੱਠ ਕਿਸਾਨਾਂ ਦਾ ਦੇਖਣ ਨੂੰ ਮਿਲ ਰਿਹਾ। ਤਾਂ ਖੋਸਾ ਸਾਹਿਬ, ਅੱਜ ਦੀ ਕਿਸਾਨ ਮਹਾਂਪੰਚਾਇਤ ਦੇ ਵਿੱਚ ਕਿੱਡਾ ਕੁ ਵੱਡਾ ਇਕੱਠ ਬਣਨ ਵਾਲਾ?
ਦੇਖੋ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਮੈਂ ਗੱਲ ਕਰਾਂ ਵੀ 13 ਫਰਵਰੀ ਤੋਂ ਲੈ ਕੇ ਜਿੱਥੇ ਅਸੀਂ ਐਜੀਟੇਸ਼ਨ ਲੜ ਰਹੇ ਹਾਂ, ਜਿੱਥੇ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਰਾਜਸਥਾਨ ਦਾ ਰਤਨਗੜ੍ਹ ਬਾਰਡਰ ਹੋਵੇ, ਤੇ ਉੱਥੇ ਅਸੀਂ 13 ਫਰਵਰੀ ਤੋਂ ਲੈ ਕੇ ਸਰਕਾਰ ਨੇ ਸਾਨੂੰ ਸੰਨ੍ਹ 'ਚ ਰੋਕ ਕੇ ਬੈਰੀਗੇਟਿੰਗ ਕਰਕੇ ਸਰਕਾਰ ਨੇ ਬਾਰਡਰਾਂ ਤੇ ਬਿਠਾਇਆ ਹੋਇਆ। ਜਿੱਥੇ 21 ਫਰਵਰੀ ਨੂੰ ਵੱਡਾ ਸਰਕਾਰ ਨੇ ਸਾਡੇ ਤੇ ਧਾਵਾ ਬੋਲ ਕੇ ਸਿੱਧੀਆਂ ਗੋਲੀਆਂ ਮਾਰ ਕੇ ਸ਼ੁਭਕਰਨ ਨੂੰ ਸ਼ਹੀਦ ਕੀਤਾ, ਉਸ ਤੋਂ ਬਾਅਦ ਸਰਕਾਰ ਕੁੰਭਕਰਨੀ ਨੀਂਦ ਸੌਂ ਗਈ। ਜਿੱਥੇ ਸਰਦਾਰ ਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਇੱਕ ਤਹੱਈਆ ਕੀਤਾ ਸੀ 26 ਤਰੀਕ ਤੋਂ ਲੈ ਕੇ ਅੱਜ 40 ਦਿਨ ਹੋ ਗਏ ਨੇ। ਔਰ ਜੇ ਮੈਂ ਕਹਾਂ ਵੀ ਆਪਣੀ ਪੰਜਾਬ ਸਰਕਾਰ ਤੇ ਜਿਹੜੀ ਇੱਕ ਮੇਰਾ ਖਿਆਲ ਆ ਵੀ ਕਾਪੀ ਆ ਕੇਂਦਰ ਸਰਕਾਰ ਦੀ, ਉਹ ਵੀ ਤਰਜੀਹ ਨਹੀਂ ਦੇ ਰਹੀ ਕਿਸਾਨਾਂ ਨੂੰ। ਤੇ ਮਤਲਬ ਸਾਡੀਆਂ ਮੰਗਾਂ ਜਿਹੜੀਆਂ ਜਿਉਂਦੀਆਂ ਤਿਉਂ ਪਈਆਂ। ਜਿੱਥੇ ਅਸੀਂ 4 ਤਰੀਕ ਦਾ ਇੱਕ ਵੱਡਾ ਐਲਾਨ ਕੀਤਾ ਸੀ ਇਕੱਠ ਦਾ, ਅੱਜ 4 ਤਰੀਕ ਨੂੰ ਟੋਟਲ ਭਾਰਤ ਦੇ ਕੋਨੇ-ਕੋਨੇ ਚੋਂ ਜਿਹੜੇ ਕਿਸਾਨ ਇੱਥੇ ਰਾਤ ਦੀ ਇੰਨਾ ਇਕੱਠ ਸੀ, ਸਾਡੇ ਜਿਹੜੇ ਪ੍ਰਬੰਧ ਛੋਟੇ ਪੈ ਗਏ ਸੀ। ਤੇ ਜੇ ਮੈਂ ਤੜਕੇ ਦੀ ਗੱਲ ਕਰਾਂ, ਐਕਸੀਡੈਂਟ ਹੋ ਕੇ ਦੋ ਬੱਸਾਂ ਦੇ ਵਿੱਚ ਤਿੰਨ ਕਿਸਾਨ ਵੀ ਸ਼ਹੀਦੀਆਂ ਪਾ ਚੁੱਕੇ ਨੇ।
ਐਕਸੀਡੈਂਟ ਕਿੱਥੇ ਹੋਏ ਨੇ ਜੀ?
ਟੋਹਾਣੇ ਕੋਠਾ ਗੁਰੂ, ਜਿੱਥੇ ਤਿੰਨ ਕਿਸਾਨ ਜਿਹੜੇ ਨੌਜਵਾਨ ਸੀ ਉਹ ਸ਼ਹੀਦੀ ਵੀ ਪਾ ਚੁੱਕੇ ਨੇ। ਜੇ ਮੈਂ ਗੱਲ ਕਰਾਂ ਸਰਕਾਰਾਂ ਦੀ,
ਨਹੀਂ, ਉਹ ਸ਼ਹੀਦੀ ਜਿਹੜੀ ਹੋਈ ਆ ਉਹ ਇਸ ਮੋਰਚੇ ਵੱਲ ਆ ਰਹੇ ਸੀ?
ਇਹ ਉਹ ਮੋਰਚੇ ਦੇ ਵਿੱਚ ਆ ਰਹੇ ਸੀ ਕਿਸਾਨ, ਕਿਉਂਕਿ ਅੱਜ ਮੌਸਮ ਖਰਾਬ ਸੀ ਔਰ ਕਿਸਾਨ ਇਰਾਦਿਆਂ ਤੇ ਦ੍ਰਿੜ ਸੀ ਵੀ ਅਸੀਂ ਉੱਥੇ ਇਸ ਟਾਈਮ ਤੇ ਪਹੁੰਚਣਾ ਹੀ ਪਹੁੰਚਣਾ। ਅਸੀਂ ਕਿਸਾਨਾਂ ਨੂੰ ਮੀਡੀਆ ਨੇ ਬੇਨਤੀਆਂ ਵੀ ਕੀਤੀਆਂ ਵੀ ਅੱਜ ਮੌਸਮ ਖਰਾਬ ਆ, ਤੁਸੀਂ ਬੜੇ ਪਿਆਰ ਨਾਲ ਲਹਿਜੇ ਨਾਲ ਪਹੁੰਚਣਾ। ਇਹ ਜਿਹੜੀ ਸਟੇਜ ਆ ਜਿਹਦੀ ਹਾਜ਼ਰੀ ਇੱਥੇ ਲੱਗੀ ਭਾਵੇਂ ਦੀ 4 ਵਜੇ ਤੱਕ ਲੱਗ ਜੇ, ਕਿਉਂਕਿ ਹਾਜ਼ਰੀ ਹਰੇਕ ਕਿਸਾਨ ਦੀ ਇੱਥੇ ਜ਼ਰੂਰੀ ਆ। ਔਰ ਅਸੀਂ ਲੋਕਾਂ ਦਾ ਇੰਨਾ ਇਕੱਠ ਜਿਹੜਾ ਸਾਡੀ ਗਿਣਤੀ ਤੋਂ ਬਾਹਰ, ਹੁਣ ਵੀ ਮੈਂ ਜਾ ਕੇ ਆਇਆ ਪਿੱਛੇ, ਇਕੱਠ ਬਹੁਤ ਜ਼ਿਆਦਾ। ਜੇ ਕਹਾਂ ਵੀ ਅੱਜ ਟੋਟਲ ਕਿਸਾਨ ਜਾਗ ਚੁੱਕਾ। ਜਿੱਥੇ ਮੈਂ ਪਿੱਛੇ ਗੱਲ ਕਰਾਂ ਸਾਡੀ ਔਰ ਔਨ ਸਿਵਲਾਈਜੇਸ਼ਨ ਦੀ ਪੁਰਾਣੀ ਸਭਿਅਤਾ ਦੀ, ਜਿੱਥੇ 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਕਿਸਾਨ ਵਾਸਤੇ ਕੋਈ ਨੀਤੀ ਨਾ ਹੋਵੇ, ਮਜ਼ਦੂਰ ਵਾਸਤੇ ਨਾ ਕੋਈ ਨੀਤੀ ਹੋਵੇ। ਜਿੱਥੇ ਅਸੀਂ ਆ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾ ਕੇ ਕਿਸਾਨਾਂ ਨੂੰ ਜਾਗਰੂਕ ਕੀਤਾ, ਕਿਸਾਨਾਂ ਨੂੰ ਜਗਾਇਆ, ਕਿਸਾਨ ਖੜੇ ਹੋ ਗਏ ਨੇ ਆਪਣੇ ਹੱਕਾਂ ਲਈ। ਪਰ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਅੱਜ ਹਰੇਕ ਕਿਸਾਨ ਜਾਗ ਚੁੱਕਾ, ਉਹ ਕੇਵਲ ਤੇ ਕੇਵਲ ਪਤਾ ਲੱਗ ਚੁੱਕਾ ਵੀ ਜਿਹੜੀ ਕਿਸਾਨਾਂ ਦੀ ਲੜਾਈ ਆ ਸਾਨੂੰ ਆਪਦੇ ਮੋਢਿਆਂ ਤੇ ਲੜਨੀ ਪੈਣੀ ਆ, ਨਾ ਕਿ ਰਾਜ ਸਰਕਾਰਾਂ ਨੇ ਲੜਨੀ ਆ, ਨਾ ਕੇਂਦਰ ਸਰਕਾਰਾਂ ਨੇ ਲੜਨੀ ਆ। ਔਰ ਕਿਸਾਨ ਅੱਜ ਇੱਥੋਂ ਤੱਕ ਜਿਵੇਂ ਕਿ ਐਮਐਸਪੀ ਦਾ ਗਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ, C2 plus 50% ਦਾ ਫਾਰਮੂਲਾ ਲਾ ਕੇ ਜਿੱਥੇ ਮੋਦੀ ਕਹਿੰਦਾ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, ਜਿੱਥੇ ਬਿਜਲੀ ਸੋਧ ਬਿੱਲ 2020 ਲਾਗੂ ਨਹੀਂ ਕਰਾਂਗੇ, ਜਿੱਥੇ ਅਸੀਂ ਫਸਲਾਂ ਦਾ ਬੀਮਾ ਸਰਕਾਰੀ ਕਰਾਂਗੇ, ਜਿੱਥੇ ਜਿਹੜੇ ਕਿਸਾਨਾਂ ਦੇ ਕਰ ਪਰਚੇ ਨੇ ਉਹ ਰੱਦ ਕਰਾਂਗੇ। 2 ਸਾਲ ਬੀਤ ਜਾਣ ਦੇ ਬਾਅਦ ਧਰਨਾ ਸਸਪੈਂਡ ਵੀ ਹੋ ਗਿਆ, ਹਜੇ ਤਾਈਂ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ।
ਅੱਜ ਦਾ ਇਕੱਠ ਕਿੰਨਾ ਕੁ ਰਹਿਣ ਵਾਲਾ? ਅੱਜ ਦਾ ਇਕੱਠ ਕਿੰਨਾ ਕੁ ਰਹਿਣ ਵਾਲਾ?
ਦੇਖੋ ਜੀ, ਅੱਜ ਦਾ ਇਕੱਠ ਸਾਡਾ ਲਾਮਿਸਾਲ ਇਕੱਠ ਆ, ਟੋਟਲ ਭਾਰਤ ਦਾ ਇਕੱਠ ਆ, ਜਿੱਥੇ ਯੂਪੀ, ਤਾਮਿਲਨਾਡੂ, ਕਰਨਾਟਕਾ, ਬਿਹਾਰ, ਬੰਗਾਲ ਸਾਰਿਆਂ ਤੋਂ ਮਤਲਬ ਇੱਥੇ ਆਗੂ ਆਏ ਹੋਏ ਨੇ। ਉਹਨਾਂ ਦਾ ਜਿਹੜਾ ਯੂਥ ਆ ਉਹ ਵੀ ਆਇਆ ਹੋਇਆ। ਤੇ ਜਿੱਥੇ ਤੁਸੀਂ ਦੇਖਦੇ ਹੋ ਹਰੇਕ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਇਕੱਠ ਨੂੰ ਦਰਸਾਇਆ ਜਾ ਰਿਹਾ ਕੋਨੇ-ਕੋਨੇ ਦੇ ਵਿੱਚ ਹੀ ਵੀ ਐਡਾ ਵੱਡਾ ਇਕੱਠ, ਮੈਂ ਸਮਝਦਾ ਵੀ ਇਹ ਕਿਸਾਨੀ ਦਾ ਪਹਿਲਾ ਇਕੱਠ ਆ ਜਿਹੜਾ ਇੱਥੋਂ ਖਨੌਰੀ ਬਾਰਡਰ ਦੀ ਸੇਧ ਜਿਹੜੀ ਸਰਕਾਰ ਤੱਕ ਪਹੁੰਚਾਊਗਾ।
ਕਾਕਾ ਸਿੰਘ ਕੋਟੜਾ ਜੁੜੇ ਨੇ ਕਿਸਾਨ ਮਹਾਂਪੰਚਾਇਤ ਤੋਂ, ਗੱਲਬਾਤ ਕਰਦੇ ਆ ਕਿ ਕਿੰਨਾ ਕੁ ਵੱਡਾ ਇਕੱਠ ਹੈ। ਇਹ ਵੀ ਗੱਲਬਾਤ ਕਰਦੇ ਆ ਕਿ ਕੀ ਅੱਜ ਕਿਸਾਨ ਮਹਾਂਪੰਚਾਇਤ ਤੋਂ ਕਿਸਾਨਾਂ ਨੂੰ ਕੋਈ ਵੱਡਾ ਪ੍ਰੋਗਰਾਮ ਵੀ ਦਿੱਤਾ ਜਾ ਸਕਦਾ ਹੈ, ਕੋਈ ਵੱਡਾ ਐਲਾਨ ਵੀ ਕੀਤਾ ਜਾ ਸਕਦਾ ਹੈ। ਕੋਟੜਾ ਸਾਹਿਬ, ਇੱਕ ਤਾਂ ਪਹਿਲਾਂ ਇਹ ਦੱਸੋ ਕਿ ਕੁਝ ਕਿਸਾਨ ਜਿਹੜੇ ਸੀਗੇ ਇਹ ਇਸ ਕਿਸਾਨ ਮਹਾਂਪੰਚਾਇਤ ਵੱਲ ਨੂੰ ਆਉਂਦੇ ਹੋਏ ਸ਼ਹੀਦੀ ਵੀ ਪ੍ਰਾਪਤ ਕਰ ਗਏ ਨੇ, ਉਹਦੇ ਬਾਰੇ ਕੋਈ ਜਾਣਕਾਰੀ ਹੈ?
ਜਿਹੜਾ ਆਪਣੇ ਹਰਿਆਣੇ ਨਾਲ ਪਿੰਡ ਲੱਗਦੇ ਆ ਦੋਨੇ ਪਾਸੇ, ਉਹਨਾਂ ਨੂੰ ਬਾਰਡਰਾਂ ਤੇ ਰੋਕਿਆ ਹੋਇਆ ਟਰਾਲੀਆਂ ਲੈ ਕੇ ਵੀ ਤੁਸੀਂ ਝੰਡੇ ਲਾਹੋ, ਤੁਸੀਂ ਪੈਦਲ ਵਗ ਜਾਓ, ਉਹ ਅੜੇ ਹੋਏ ਆ ਉੱਥੇ।
ਕਿਸਾਨ ਵੀਰੋ,
ਉਹਨਾਂ ਨੂੰ ਅਸੀਂ ਕਹਿਤਾ ਵੀ ਨਹੀਂ, ਅੱਧੇ ਘੰਟੇ ਤੋਂ ਬਾਅਦ ਫਿਰ ਇੱਧਰੋਂ ਪ੍ਰੋਗਰਾਮ ਦੇਵਾਂਗੇ, ਉਹ ਜਾਮ ਤੇ ਬਹਿ ਜਾਣਗੇ।
ਨਹੀਂ, ਕੋਈ ਸ਼ਹੀਦੀਆਂ ਹੋ ਗਈਆਂ, ਕਹਿੰਦੇ 3 ਨੌਜਵਾਨ ਟੋਹਾਣਾ ਦੇ ਨਜ਼ਦੀਕ ਇੱਧਰ ਨੂੰ ਆਉਂਦੇ ਹੋਏ ਸ਼ਹੀਦ ਹੋ ਚੁੱਕੇ ਨੇ।
ਉਹ ਤਾਂ ਬਹੁਤ ਦੁਖਦਾਈ ਗੱਲ ਹੈ।
ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਸਾਨੂੰ ਦਬਾਉਣ
ਮੈਂ ਤੜਕੇ ਕਿਹਾ ਸੀ ਜਿਹੜੀਆਂ ਦੋ ਘਟਨਾ ਵਾਪਰੀਆਂ, ਐਕਸੀਡੈਂਟ ਹੋਇਆ, ਉਹ ਤਾਂ ਬਹੁਤ ਦੁਖਦਾਈ ਹੈ। ਫਿਰ ਵੀ ਮੈਂ ਕਹੂੰਗਾ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਉਹਨਾਂ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ।
ਅੱਜ ਕੋਈ ਪ੍ਰੋਗਰਾਮ ਦਿੱਤਾ ਜਾ ਸਕਦਾ ਹੈ ਜਿਸ ਤਰ੍ਹਾਂ ਇਸ ਕਿਸਾਨ ਮਹਾਂਪੰਚਾਇਤ ਤੋਂ?
ਅੱਜ ਇਸ ਮੋਰਚੇ ਦਾ
ਪ੍ਰੋਗਰਾਮ ਤਾਂ ਦੇ ਹੀ ਰਹੇ ਲਗਾਤਾਰ, ਪ੍ਰੋਗਰਾਮ ਤਾਂ ਬੈਠੇ ਹੀ ਆ, ਇਹਨੂੰ ਹੋਰ ਸੰਖਿਆ ਮਜ਼ਬੂਤ ਕਰਾਂਗੇ, ਹੋਰ ਘੇਰਾ ਮਜ਼ਬੂਤ ਕਰਕੇ ਇਹਦੇ ਬਾਰੇ ਮੀਟਿੰਗ ਕਰਕੇ ਪ੍ਰੋਗਰਾਮ ਦੇਵਾਂਗੇ, ਕੱਲਾ ਨਹੀਂ ਅੱਜ ਕਾਹਲੀ।
ਤੇ ਇਕੱਠ ਜਿਹੜਾ ਅੱਜ ਦਾ ਹੁਣ ਤੱਕ ਕਿੰਨਾ ਇਕੱਠ ਹੋ ਚੁੱਕਾ ਤੇ ਕਿੰਨੇ ਲੋਕਾਂ ਦੇ ਪਹੁੰਚਣ ਦਾ ਅੰਦਾਜ਼ਾ?
ਤੁਹਾਨੂੰ
ਇਹ ਤਾਂ ਤੁਸੀਂ ਵੇਖ ਸਕਦੇ ਹੋ, ਜਿਹੜੇ ਜਥੇ ਆ ਆਉਣੇ ਸ਼ੁਰੂ ਹੋ ਜਾਣਗੇ। ਮੈਨੂੰ ਲੱਗਦਾ 3 ਵਜੇ ਤੱਕ ਸਟੇਜ ਚੱਲੇ ਤੇ 3 ਵਜੇ ਤੱਕ ਲੋਕਾਂ ਨੇ ਰਾਹ 'ਚ ਮੁੜਨਾ ਪੈਣਾ। ਮੈਂ ਪਹਿਲੇ ਗਈ ਸੀ, ਇਹ ਰਿਪੋਰਟਾਂ ਆ ਜਾਣਗੀਆਂ ਅੱਧੇ ਘੰਟੇ। ਜਿਹੜਾ ਪਾਤੜਾਂ ਲੱਗਣਾ, ਮਹਿਲ ਚੌਂਕ ਲੱਗਣਾ, ਸਮਾਣਾ ਚੌਂਕ ਲੱਗਣਾ, ਇਹ ਸਾਰੇ ਚੌਂਕ ਬੰਦ ਨੇ। ਤਾਂ ਉਹਦਾ ਮਤਲਬ ਹੈ ਕਿ ਪਿੱਛੋਂ ਤੋਂ ਜਿਹੜੀ ਗਿਣਤੀ ਲੋਕਾਂ ਦੀ ਆ ਰਹੀ ਹੈ ਬਹੁਤ।
ਲੋੜ ਹੈ ਆਪਣੀ।
ਤਾਂ ਕਾਕਾ ਸਿੰਘ ਕੋਟੜਾ ਜੁੜੇ ਸੀ, ਉਹਨਾਂ ਦਾ ਕਹਿਣਾ ਕਿ ਪ੍ਰੋਗਰਾਮ ਤਾਂ ਅੱਜ ਕੋਈ ਨਾ ਕੋਈ ਜ਼ਰੂਰ ਦਿੱਤਾ ਜਾਵੇਗਾ। ਤੇ ਇਕੱਠ ਜਿਹੜਾ 2 ਲੱਖ ਦਾ ਉਹਨਾਂ ਨੇ ਕਿਹਾ ਸੀ, ਤਾਂ ਉਹ ਇਕੱਠ ਵੀ ਲਗਭਗ 2 ਲੱਖ ਦਾ ਹੋਣ ਜਾ ਰਿਹਾ। ਤਾਂ ਉਹਨਾਂ ਇਹ ਵੀ ਕਿਹਾ ਕਿ ਜਿਸ ਤਰ੍ਹਾਂ ਦੇ ਨਾਲ ਕਾਫਲੇ ਪਿੰਡਾਂ ਤੋਂ ਪਹੁੰਚ ਰਹੇ ਨੇ, ਤਾਂ ਬਹੁਤ ਸਾਰੇ ਲੋਕਾਂ ਨੂੰ ਹੋ ਸਕਦਾ ਕਿ ਪਿੱਛੇ ਵੀ ਮੁੜਨਾ ਪਵੇ, ਉਹ ਇਸ ਕਿਸਾਨ ਮਹਾਂਪੰਚਾਇਤ ਵਿੱਚ ਸ਼ਾਮਲ ਨਾ ਹੋ ਸਕਣ। ਤਾਂ ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ।